Jalandhar ਅਤੇ ਕਪੂਰਥਲਾ ਦੇ ਵਿੱਚ ਇੱਕ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਰਿਹਾ, Dhillon ਬ੍ਰਦਰਜ਼ ਮਾਮਲਾ। ਇਸ ਮਾਮਲੇ ਨੂੰ ਮੁੱਢ ਤੋਂ ਹੁਣ ਤੱਕ ਜੇ ਇਵੈਲੂਏਟ ਕਰੀਏ ਤਾਂ ਐਂ ਪ੍ਰਤੀਤ ਹੁੰਦਾ ਹੈ ਕਿ ਜਿਹੜੀਆਂ ਸਟੇਟਮੈਂਟਸ ਪਹਿਲਾਂ ਦਿੱਤੀਆਂ ਗਈਆਂ, ਉਹ ਸਟੇਟਮੈਂਟਸ ਹੁਣ ਬਦਲਦੀਆਂ ਨਜ਼ਰ ਆ ਰਹੀਆਂ, ਐਨ ਪੱਲਾ ਹੀ ਪਰਤ ਗਿਆ। ਐਂ ਲੱਗਦਾ ਜਿਵੇਂ ਪਹਿਲਾਂ ਜੋ ਕੁਝ ਕਿਹਾ ਜਾ ਰਿਹਾ ਸੀ, ਹੁਣ ਉਹ ਕੱਲੀ ਕੱਲੀ ਗੱਲ ਝੂਠ ਸਾਬਤ ਹੋ ਰਹੀ ਹੈ। ਐਂ ਪ੍ਰਤੀਤ ਹੋ ਰਿਹਾ ਕਿ ਜਿਹੜੇ ਦਾਅਵੇ ਪਹਿਲਾਂ ਕੀਤੇ ਗਏ ਸੀ, ਉਹ ਸ਼ਾਇਦ ਝੂਠੇ ਨਿਕਲ ਆਏ। ਜਿਹਨਾਂ ਆਧਾਰ ਦੇ ਉੱਤੇ SHO ਨਵਦੀਪ ਬਰਖਾਸਤ ਹੋਏ, ਜਿਹੜੇ ਇਲਜ਼ਾਮਾਂ ਦੇ ਆਧਾਰ ਦੇ ਉੱਤੇ SHO ਨਵਦੀਪ ਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ, ਹੁਣ ਐਂ ਪ੍ਰਤੀਤ ਹੋਣ ਲੱਗ ਗਿਆ ਕਿ ਉਹ ਇਲਜ਼ਾਮ ਮਹਿਜ਼ ਝੂਠ ਸੀ, ਜਾਂ ਕਹਿ ਦਈਏ ਕਿ ਉਹ ਇਲਜ਼ਾਮ ਮਿਲੇ ਹੋਏ, ਹਾਸਲ ਹੋਏ, ਲੱਭੇ ਗਏ ਤੱਥਾਂ ਦੇ ਨਾਲ ਮੇਲ ਨਹੀਂ ਖਾ ਰਹੇ। ਜੋ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਗਈਆਂ ਨੇ, ਜੋ ਤੱਥ ਨਿਕਲ ਕੇ ਸਾਹਮਣੇ ਆਏ ਨੇ, ਉਹ ਹੁਣ ਤੱਥ ਪੁਰਾਣੇ ਤੱਥਾਂ ਦੇ ਨਾਲ, ਪੁਰਾਣੇ ਇਲਜ਼ਾਮਾਂ ਦੇ ਨਾਲ, ਪੁਰਾਣੇ ਬਿਆਨਾਂ ਦੇ ਨਾਲ ਮਿਲ ਕੇ ਖੜਦੇ ਨਜ਼ਰ ਨਹੀਂ ਆ ਰਹੇ। ਮਾਨਵ ਉੱਪਲ ਇਸ ਮਾਮਲੇ ਦੇ ਵਿੱਚ ਇੱਕ ਵੱਡੇ ਸ਼ਖਸ ਵਜੋਂ ਉੱਭਰੇ ਨੇ, ਇੱਕ ਇਹੋ ਜਿਹਾ ਵਿਅਕਤੀ ਜਿਸ ਨੇ ਵਕਤ ਤੋਂ ਵਕਤ ਬੜੇ ਬੜੇ ਇਲਜ਼ਾਮ ਉਸ ਵੇਲੇ ਲਾਏ। ਹਾਲਾਂਕਿ ਹੁਣ ਉਹ ਮਾਨਵ ਉੱਪਲ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜੋ ਇਲਜ਼ਾਮ ਮੈਂ ਲਾ ਬੈਠਾ ਹਾਂ, ਅਸਲ ਦੇ ਵਿੱਚ ਜਿਹੜੇ ਤੱਥ ਉਹਨਾਂ ਨੂੰ ਸੁਪਰੀਮ ਕੋਰਟ ਦੇ ਕੋਲੋਂ ਮਿਲੇ ਨੇ, ਜੋ ਕਾਪੀ ਉਹਨਾਂ ਦੇ ਕੋਲ ਹਾਸਲ ਹੋਈ ਹੈ, ਉਸ ਦੇ ਵਿੱਚ ਤਾਂ ਉਹ ਇਲਜ਼ਾਮ ਤੱਥਾਂ ਤੋਂ ਜਮਾਂ ਹੀ ਉਲਟ ਨਜ਼ਰ ਆ ਰਹੇ ਹੈ। ਔਰ ਇੱਥੇ ਆ ਕੇ ਉਹ ਇਹ ਵੀ ਕਹਿੰਦੇ ਆ ਕਿ ਮੈਂ ਇਸ ਵੇਲੇ ਇਕੱਲਾ ਪੈ ਗਿਆ। ਉਹ ਕਹਿੰਦੇ ਨੇ ਕਿ ਇਹਨਾਂ ਚੀਜ਼ਾਂ ਦਾ ਸਾਹਮਣਾ ਮੈਨੂੰ ਕੋਰਟ ਦੇ ਵਿੱਚ ਕਰਨਾ ਪਵੇਗਾ, ਕਿਉਂਕਿ ਜਿਹੜੇ ਜਿਹੜੇ ਇਲਜ਼ਾਮ ਲਾਏ ਨੇ, ਤੱਥ ਤਾਂ ਕੁਝ ਹੋਰ ਹੀ ਕਹਿ ਰਹੇ ਆ। SHO ਨਵਦੀਪ ਬਾਰੇ ਇਹ ਗੱਲਾਂ ਹੋਈਆਂ ਕਿ ਉਹਨਾਂ ਨੇ ਪੁਲਿਸ ਸਟੇਸ਼ਨ ਦੇ ਅੰਦਰ ਕੁੱਟਮਾਰ ਕੀਤੀ, ਪਰ ਉੱਥੇ ਉਹ ਸਭ ਕੁਝ ਹੋਇਆ ਹੀ ਨਹੀਂ। ਤੱਥ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ, ਤੱਥ ਕਹਿੰਦੇ ਨੇ। ਜੋ ਫੋਨ ਰਿਕਾਰਡਸ ਹਾਸਲ ਹੋਏ ਨੇ, SHO ਨਵਦੀਪ ਦੀ ਲੋਕੇਸ਼ਨ ਤਾਂ ਥਾਣੇ ਦੀ ਸੀ ਹੀ ਨਹੀਂ ਉਸ ਵੇਲੇ। ਉਸ ਤੋਂ ਬਾਅਦ ਇੱਕ ਹੋਰ ਫੋਨ ਲੋਕੇਸ਼ਨ ਦੀ ਗੱਲ ਕਰੀਏ ਤਾਂ ਫੋਨ ਲੋਕੇਸ਼ਨ ਜਿੱਥੇ ਕਿਹਾ ਜਾਂਦਾ ਹੈ ਕਿ SHO ਨਵਦੀਪ ਉਸ ਪੋਜੀਸ਼ਨ ਤੇ ਗਏ, ਉਸ ਥਾਂ ਦੇ ਉੱਤੇ ਗਏ ਜਿੱਥੇ ਫੋਨ ਐਕਟਿਵ ਹੋਇਆ ਸੀ ਮਾਨਵਜੀਤ ਸਿੰਘ Dhillon ਦਾ, ਤਾਂ ਉੱਥੇ ਵੀ ਉਹ ਲੋਕੇਸ਼ਨ ਮੈਚ ਨਹੀਂ ਕਰਦੀ। ਉੱਥੇ ਵੀ SHO ਨਵਦੀਪ ਦੇ ਫੋਨ ਦੀ ਲੋਕੇਸ਼ਨ ਉੱਥੇ ਦੀ ਨਹੀਂ ਹੈ ਜਿੱਥੇ ਦੀ ਪਹਿਲਾਂ ਦੱਸੀ ਗਈ। ਯਾਨੀ ਕਿ ਸਾਰਾ ਮਾਮਲਾ ਹੁਣ ਘੁੰਮਦਾ ਨਜ਼ਰ ਆ ਰਿਹਾ, ਪਲਟਦਾ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਮਾਨਵ ਉੱਪਲ ਦਾਅਵਾ ਕਰਦੇ ਨੇ ਕਿ ਹੁਣ ਉਹ ਇਸ ਮਾਮਲੇ ਦੇ ਵਿੱਚ ਇਕੱਲੇ ਫਸ ਗਏ ਨੇ। ਪਰ ਇਕੱਲੇ ਕਿਉਂ? ਕੀ ਇਹ ਇਲਜ਼ਾਮ ਇਕੱਲੇ ਮਾਨਵ ਉੱਪਲ ਨੇ ਲਾਏ? ਇਹਨਾਂ ਇਲਜ਼ਾਮਾਂ ਦੇ ਵਿੱਚ Dhillon ਪਰਿਵਾਰ ਵੀ ਤੇ ਸ਼ਾਮਿਲ ਸੀ, ਪਰ Dhillon ਪਰਿਵਾਰ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਕਈ ਨਿਊਜ਼ ਰਿਪੋਰਟਸ ਦੇ ਵਿੱਚ ਇਹ ਜ਼ਰੂਰ ਸਾਹਮਣੇ ਆਇਆ ਕਿ Dhillon ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਮਾਨਵ ਉੱਪਲ ਜਿਹੜੇ ਨੇ ਉਹ ਆਪਣੇ ਸਟੈਂਡ ਤੋਂ ਥਿਰਕ ਰਹੇ ਨੇ। ਹੁਣ ਉਹ ਆਪਣੇ ਸਟੈਂਡ ਤੋਂ ਥਿਰਕ ਰਹੇ ਨੇ ਜਾਂ ਫਿਰ ਉਹਨਾਂ ਦੇ ਹੱਥ ਕੋਈ ਵੱਡੇ ਤੱਥ ਲੱਗ ਗਏ ਨੇ, ਕੋਈ ਵੱਡੇ ਸਬੂਤ ਲੱਗ ਗਏ ਨੇ ਜੋ ਉਹਨਾਂ ਨੂੰ ਉਸ ਪੋਜੀਸ਼ਨ ਦੇ ਉੱਤੇ ਖਤਰੇ ਦੇ ਵਿੱਚ ਸਾਬਤ ਕਰ ਰਹੇ ਨੇ, ਜਾਂ ਫਿਰ ਕਹਿ ਦਈਏ ਕਿ ਜੋ ਇਲਜ਼ਾਮ ਮਾਨਵ ਉੱਪਲ ਨੇ ਲਾਏ ਨੇ ਉਹ ਇਲਜ਼ਾਮ ਝੂਠੇ ਸਾਬਤ ਹੋ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਵਾਦ ਹੁਣ ਖੜਾ ਹੋ ਗਿਆ। ਇੱਕ ਪਾਸੇ SHO ਨਵਦੀਪ ਨੇ, ਬਰਖਾਸਤ SHO ਨਵਦੀਪ ਨੇ, ਜਿਹਨਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ, ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਸਨ।
ਪਰ ਉਹ ਇਲਜ਼ਾਮ ਜਦੋਂ ਤੱਥ ਸਾਹਮਣੇ ਆਏ, ਉਦੋਂ ਉਹ ਇਲਜ਼ਾਮ ਮੇਲ ਨਹੀਂ ਖਾਧੇ, ਉਦੋਂ ਇਲਜ਼ਾਮ ਮੈਚ ਨਹੀਂ ਕੀਤੇ। ਔਰ ਇਹਨਾਂ ਇਲਜ਼ਾਮਾਂ ਦੇ ਬਾਰੇ ਜਦੋਂ ਸਵਾਲ ਉੱਠਣਗੇ ਤਾਂ ਮਾਨਵ ਉੱਪਲ ਨੂੰ ਜ਼ਰੂਰ ਇਹਨਾਂ ਮਸਲਿਆਂ ਦੇ ਉੱਤੇ ਜਵਾਬ ਦੇਣਾ ਪਵੇਗਾ। ਪਰ ਦੂਜੇ ਪਾਸੇ ਜੇ ਗੱਲ ਕਰੀਏ ਇਸ ਮਸਲੇ ਦੀ, ਤਾਂ ਇੱਕ ਗੱਲ ਮਖਸੂਸ ਆਖੀ ਗਈ ਸੀ। ਇਹ ਕਿਹਾ ਗਿਆ ਸੀ ਕਿ ਜਦੋਂ ਜੇਲ੍ਹ ਅੰਦਰ ਕਥਿਤ ਕੁੱਟਮਾਰ ਕੀਤੀ ਗਈ, ਉਸ ਵੇਲੇ ਇਹ ਸਾਰਾ ਕੁਝ ਕਿਸੇ ਚਸ਼ਮਦੀਦ ਗਵਾਹ ਨੇ ਵੇਖਿਆ। ਪਰ ਜੇ ਗੱਲ ਕਰੀਏ ਇਸ ਇਨਸੀਡੈਂਟ ਦੀ, ਤਾਂ ਉਸ ਚਸ਼ਮਦੀਦ ਗਵਾਹ ਦੇ ਨਾਲ ਵੀ ਗੱਲਬਾਤ ਮੁੜ ਕੇ ਕੀਤੀ ਗਈ। ਉਹਨਾਂ ਨੇ ਵੀ ਆਪਣਾ ਤੱਥ ਸਾਹਮਣੇ ਰੱਖਿਆ। ਉਹਨਾਂ ਦਾ ਨਾਮ ਕਰਮਿੰਦਰ ਕਮਾਲਕੇ, ਆਪ ਇੱਕ ਫੌਜੀ ਵੀ ਨੇ, ਫੌਜ ਵਿੱਚ ਰਹਿ ਚੁੱਕੇ ਨੇ, ਫੌਜ ਵਿੱਚ ਸੇਵਾ ਕਰਦੇ ਰਹੇ ਨੇ। ਉਹਨਾਂ ਦੇ ਵੱਲੋਂ ਵੀ ਇਹ ਮਾਮਲੇ ਸੰਬੰਧੀ ਇੱਕ ਬਿਆਨ ਜਾਰੀ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜੋ ਗੱਲਾਂ ਆਖੀਆਂ ਗਈਆਂ ਨੇ, ਇਸ ਤਰ੍ਹਾਂ ਤਾਂ ਅਸਲ 'ਚ ਉੱਥੇ ਹੋਇਆ ਹੀ ਨਹੀਂ, ਕੁੱਟਮਾਰ ਅਸਲ 'ਚ ਕੀਤੀ ਹੀ ਨਹੀਂ ਗਈ। ਚਸ਼ਮਦੀਦ ਗਵਾਹ ਹੋਣ ਦੀ ਗੱਲ ਪਹਿਲਾਂ ਕੀਤੀ ਗਈ ਸੀ, ਪਰ ਚਸ਼ਮਦੀਦ ਗਵਾਹ ਜਿਹਨੂੰ ਆਖਿਆ ਸੀ ਉਹ ਤਾਂ ਗੱਲ ਤੋਂ ਹੀ ਫਿਰ ਗਿਆ ਕਿ ਐ ਹੋਇਆ ਹੀ ਨਹੀਂ, ਤੇ ਫਿਰ ਕਿਸ ਆਧਾਰ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ SHO ਨਵਦੀਪ ਦੇ ਉੱਤੇ ਲਾਏ ਗਏ? ਹੁਣ ਇਹ ਵੀ ਆਪਣੇ ਆਪ 'ਚ ਸਵਾਲ ਖੜਾ ਹੋ ਰਿਹਾ। ਹੁਣ ਅੰਤ ਦੇ ਵਿੱਚ ਆ ਕੇ ਜੇ ਇਸ ਗੱਲ ਨੂੰ ਰੈਪ ਅਪ ਕਰਨ ਦੀ ਕੋਸ਼ਿਸ਼ ਕਰੀਏ ਤਾਂ ਫਿਰ ਕੀ ਇਹ ਕਿਹਾ ਜਾਵੇ ਕਿ Dhillon ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਜਾਣਬੁੱਝ ਕੇ ਪ੍ਰੈਸ਼ਰ ਬਣਾਇਆ? ਪਰ ਹੁਣ ਇਸ ਮਾਮਲੇ ਸੰਬੰਧੀ ਇੱਕ ਤੱਥ ਹੋਰ ਹੈ ਤੁਹਾਨੂੰ ਦੱਸਣ ਵਾਲਾ। ਕਪੂਰਥਲਾ ਪੁਲਿਸ ਜਿਹੜੀ ਹੈ, ਉਹਦੇ ਉੱਤੇ ਵੀ ਹੁਣ ਗੰਭੀਰ ਇਲਜ਼ਾਮ ਮਾਨਵ ਉੱਪਲ ਵੀ ਲਾਉਂਦੇ ਨਜ਼ਰ ਆ ਰਹੇ ਨੇ। ਔਰ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੀ SIT ਗਠਿਤ ਕੀਤੀ ਗਈ ਸੀ ਜਾਂ ਜਿਹੜੀ ਰਿਪੋਰਟ ਬਣਾਉਣੀ ਸੀ ਜਾਂ ਜੋ ਇਨਵੈਸਟੀਗੇਸ਼ਨ ਪੂਰੀ ਕਰਕੇ ਰਿਪੋਰਟ ਅੱਗੇ ਭੇਜਣੀ ਸੀ, ਉਹ ਭੇਜੀ ਹੀ ਨਹੀਂ ਗਈ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਹੜੇ ਨਵੇਂ ਤੱਥ ਉੱਭਰ ਕੇ ਸਾਹਮਣੇ ਆਉਂਦੇ ਨੇ, Dhillon ਬ੍ਰਦਰਜ਼ ਮਾਮਲਾ ਕਿੱਥੇ ਜਾ ਕੇ ਨਿਬੜੇਗਾ, ਕਿਉਂਕਿ ਇਸ ਮਾਮਲੇ ਦੇ ਵਿੱਚ ਬਹੁਤ ਕੁਝ ਹੈ ਜੋ ਸਵਾਲਾਂ ਦੇ ਤੌਰ ਤੇ ਉੱਠ ਰਿਹਾ ਹੈ। ਪਰ ਸਨਸਨੀ ਨਾ ਫੈਲੇ ਇਸ ਵਾਸਤੇ ਸਮਾਂ ਉਡੀਕਣਾ ਚਾਹੀਦਾ ਹੈ ਜਦੋਂ ਉਹ ਤੱਥ ਸਵਾਲ ਨਹੀਂ ਬਲਕਿ ਜਵਾਬ ਬਣ ਕੇ ਆਪ ਹੀ ਸਾਹਮਣੇ ਆ ਜਾਣ। ਦੱਸਦੇ ਰਵਾਂਗੇ, ਬਣੇ ਰਹੋ one india punjabi.